By all uh, women brigade and the protector services, and uh, Dr. Stindar and Dr. Indra is there, and all the civil surgeons, district family welfare officers, and all the program officers. Uh, this program is very uh, important. It's not only, you see, uh, about female side; it's about, uh, I would say, about gender justice also, about the human rights. Of uh, uh, fair sex, uh, and this is a very unique kind of situation where you are killing uh, girls before they are born. You see, uh, they, I mean, there can't be a worse crime than this. Therefore, it is important that civil surgeons and uh, particularly district family welfare officers, they have to, uh, uh, you see, uh, keep their eyes on the ground. right up to asha workers including mphw female asha workers and all these workers i'm sure that whenever a lady gets pregnant the entire village knows ji okay? or the entire mohalla knows ke hun phulane wali pregnant te, ho gayi hai ji te us to baad oh pregnancy kithe gayi if it disappears so uh, it should be very difficult i think a gestation is a must that in sanctebist till there or it's called 500 rupees for asha worker because the asha workers they been they come to me they say that we used to get this money we are not getting it anymore i think it's very important वैसे uh, अपना जोड़ा स्लोगन है वो है क्या कि बेटी बचाओ बेटी पढ़ाओ मैंने चाहिए है अब बेटी बचाओ ते मुंडे पढ़ाओ लड़कियाँ नु पढ़ाण दी ਲੋੜ ਹੈ बेटियाँ पढ़ने ਦੇ ਵਿੱਚ ਹਿਸ਼ਾਰਕ ਤੁਸੀਂ ਕੋਈ ਵੀ ਕੋਈ ਵੀ ਐਗਜ਼ਾਮ ਲੈ ਲਓ ਤੇ ਚੋਟੀਆਂ ਟਾਪਰ ਹੋਣ ਗਿਆ ਜਾਂ 10 ਦੇ ਵਿੱਚੋਂ ਘੱਟੋ ਘੱਟ 6 7 8 ਗਰਲਸ ਇੱਕ ਦੋ ਬॉयज ਹੋਣਗੇ ਇਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਤੁਹਾਡੇ ਸਿਵਲ ਸਾਹਬ ਦੇ ਨਾਲ ਇਹ ਛੋਟ ਨੋ ਕਿ ਉਹਦੇ ਡਿਸਟ੍ਰਿਕਟ ਦੀ ਕੀ ਹਾਲਾਤ ਹੈ ਗਿਆ ਮੈਂ ਆਪਣਾ ਇੱਕ ਤਾਂ देयर इज अ ਵਰੀਏਬਿਲਟੀ ਔਟ ਦਾ ਨੈਸ਼ਨਲ ਲੈਵਲ ਆਈ ਥਿੰਕ ਨਾਰਥ ਈਸਟ ਵਿੱਚ ਸਭ ਤੋਂ ਘੱਟ ਹੈ ਔਰ ਕੇਰਲਾ ਇਜ਼ ਦਾ ਬੈਸਟ ਕੇਰਲਾ ਇਜ਼ ਦਾ ਬੈਸਟ ਸੋ ਇੱਕ ਤਾਂ ਸਟੇਟਸ ਦੇ ਵਿੱਚ ਵਰੀਏਸ਼ਨ ਬਹੁਤ ਹੈ ਜੇ ਮੈਂ ਪੰਜਾਬ ਦੀ ਗੱਲ ਕਰਾਂ ਹੁਸ਼ਿਆਰਪੁਰ ਦੇ ਵਿੱਚ 974 ਐਂਡ ਸ਼ਗਰੂਰ ਇਜ਼ 865 ਮਤਲਬ 100 ਤੋਂ ਜ਼ਿਆਦਾ ਦਾ ਡਿਫਰੈਂਸ ਹੈਗਾ सो दिस इज टाइम फॉर संगरूर पीपल जेडे नौ सौ तो नीचे है गया, और आई वुड से जो नैशनल एवरेज नौ सौ सतारा तो नीचे है मजोरिटी ऑफ डिस्ट्रिक्ट आपने जी द लास्ट इज संगरूर मानसा एस बी एस नगर अमृतसर पठानकोट एस ए एस नगर फरीदकोट दे आर बिलो नाइन हंड्रड सो ऑल दी सिविल सर्जनस दे हैव टू सी वट इज़ द रीजन ਪਹਿਲਾਂ ਤੁਹਾਡੇ ਜਿਹੜੀ ਮਦਰਨਲ ਮੋਰਟੈਲਿਟੀ ਸੀ ਐਮਐਮਆਰ ਇਟ ਵਾਸ ਵੈਰੀ ਹਾਈ ਇਨ ਫਰੋਜਪੁਰ ਥੈਨ ਆਈ ਟਾਕ ਟੂ ਦ ਡਿਪਟੀ ਕਮਿਸ਼ਨਰ ਆਈ ਥੋ ਵੀ ਸਾਡੀ ਟੀਮਸ ਵੀ ਗਈਆਂ ਸੈਂਟਰ ਤੋਂ ਨਾਓ ਦੇ ਹੈਵ ਮੇਡ ਸਲਟਨਮੈਂਟਸ ਦੇ ਹੈਵ ਮੀਟਿੰਗਸ ਵਿਦ ਆਸ਼ਾ ਵਰਕਰਸ ਉਹਨਾਂ ਨੇ ਹੁਣ ਸਾਡਾ ਰੀਸੈਂਟਲੀ ਅਸੀਂ ਇੱਕ ਵੈਲਿਊਏਸ਼ਨ ਕਰਾ ਰਹੇ ਸੀਗੇ ਸਾਨੂੰ ਕਿਹੜੇ ਹਸਪੀਟਲ ਹੈ ਜਿੱਥੇ ਐਮਸੀਆ ਸਰਵਿਸਸ ਆਰ ਵੈਰੀ ਪੋਰ ਐਂਡ ਵੀ ਨੀਡ ਟੂ ਇੰਟਰਵੈਨ ਇਰ ਹੈਵ ਸਮ ਅਲਾਈਅੰਸ ਵਿਦ ਦ ਮੇਬੀ ਪ੍ਰਾਈਵੇਟ ਸੈਕਟਰ ਆਈ ਵਿਲ ਕਮ ਟੂ ਦੈਟ ਲੇਟਰ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਫਿਰੋਜ਼ਪੁਰ ਆ ਲਗਾ ਦਿਸ ਇਜ਼ ਵਨ ਆਫ ਦਾ ਬੈਸਟ ਸੈਂਟਰਸ ਕਿ ਇਹਦੇ ਬਾਰੇ ਤੁਸੀਂ ਨਾ ਸੋਚੋ ਸੋ ਉਹਨਾਂ ਨੇ ਮਤਲਬ ਦੈਟ ਮੀਨਸ ਇਟ ਇਜ਼ ਪੋਸੀਬਲ ਇਫ ਦਾ ਸਿਵਲ ਸਰਜਨ ਇਜ਼ ਕੀਨ ਇਫ ਹੀ ਵਾਂਟਸ ਟੂ ਡੂ ਇਟ ਇਟ ਇਜ਼ ਇਟ ਇਜ਼ ਪੋਸੀਬਲ ਸੋ ਸਿਮਿਲਰਲੀ ਪਿਛਲੀ ਵਾਰੀ ਜਿਹੜਾ ਡੈਂਗੀ ਦੇ ਵਿੱਚ ਸੀਗਾ ਉਹ ਮੁਹਾਲੀ ਵਾਸ ਦਾ ਵਰਸਟ ਮੁਹਾਲੀ ਐਂਡ ਸ਼ਾਰਪੁਰ ਆਈ ਥਿੰਕ ਦਿਸ ਈਅਰ ਦੇ ਆਰ ਦਾ ਬੈਸਟ ਬਿਕਾਜ਼ ਦੇ ਫੋਕਸਡ ਔਨ ਦੈਟ ਸੋ ਇਟਸ ਓਨਲੀ ਅਬਾਊਟ ਯੋਰ ਅਟੈਂਸ਼ਨ ਕਿ ਤੁਸੀਂ ਕਿੱਥੇ ਕਰਦੇ ਹੋ ਉਹਨੂੰ ਤੇ ਇਹ ਕਿਹੋ ਜਿਹਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਪੈਸੇ ਦੀ ਪ੍ਰੋਬਲਮ ਨਹੀਂ ਹੈ ਜਿਹੜਾ ਤੁਹਾਡਾ ਇਨਫੋਰਮਰ ਹੈ ਇਟਸ 50000 ਇਟਸ ਅ ਹਿਊਜ ਅਮਾਊਂਟ ਐਂਡ ਜਿਹੜਾ ਡਿਕਵਾਇ ਕਸਟਮਰ ਹੈ ਇਟਸ 1 ਲੱਖ ਸੋ ਇਟ ਸ਼ੁੱਡ ਨਾਟ ਬੀ ਡਿਫਿਕਲਟ ਟੂ ਕੈਚ ਥਿਸ ਐਂਡ ਯੂ ਸੀ ਪੀਪਲ ਕਮ ਫਰਮ ਹਰਿਆਣਾ ਐਂਡ ਅਦਰ ਸਟੇਟਸ ਐਂਡ ਕੈਚ ਇੱਥੇ ਤੁਹਾਡੇ ਨਮੇਸ਼ਾਰ ਕੋਲ ਬਲਾਚੌਰ ਕੋਲ ਫੜਿਆ ਸੀ ਇੱਕ ਹੀ ਵਾਸ ਅ ਕੁਆਲੀਫਾਈਡ ਰੇਡੀਓਲੋਜਿਸਟ ਤੇ ਆਈ ऍम श्योर ਕਿ ਸਾਰੇ ਆਈ ਐਮ ਏ ਵਾਲਿਆਂ ਨੂੰ ਡਾਕਟਰਸ ਨੂੰ ਸਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਯੂ ਸ਼ੁਡ ਆਲ نو ਕਿ ਮੇਰੇ ਏਰੀਆ ਦੇ ਵਿੱਚ ਹੋ ਰਿਹਾ ਹੈਗਾ ਸੋ ਇਹ ਨਵੇਂ ਸ਼ਹਿਰ ਵਾਲਿਆਂ ਨੂੰ ਪਹਿਲੇ ਆਪ ਖੁਦ ਹੀ ਪੜ ਲੈਣਾ ਚਾਹੀਦਾ ਸੀ ਉਹਨਾਂ ਨੂੰ ਉਹਨਾਂ ਨੂੰ ਵਾਈਪ ਸ਼ੁਡ ਪੀਪਲ ਕਮ ਫਰਮ ਹਰ ਆਣਾ ਐਂਡ ਡੂ ਯੂਅਰ ਜੋਬ ਸੋ ਦੈਟ ਵਿਲ ਗੋ ਅਗੇਂਸਟ ਯੂ ਇਹਦੇ ਨਾਲ-ਨਾਲ ਅਸੀਂ ਗੱਲ ਚੜ ਦੀ ਲੋੜੀ ਬਣਾ ਲਿਆ देयर आर ਵੈਰੀ ਪੋਜ਼ਿਟਿਵ ਥਿੰਗਸ ਵਿਚ ਕੈਨ ਬੀ ਡਨ ਜਿੰਦੀਆਂ ਵੀ ਤੁਹਾਡੀਆਂ ਕੇਅਰ ਟੇਕਰਸ ਹੈਗੀਆਂ ਉਹ ਜੋ ਪੇਰੈਂਟਸ ਦੀ ਟੇਕ ਕੇਅਰ ਕਰਦੀਆ ਕੁੜੀਆਂ ਕਰਦੀਆ ਬਦੋਨ ਐਜ਼ ਦੇ ਆਈ ਸੱਜਣਾਈ ਨੋ ਕਿ ਜਦੋਂ ਮੈਂ ਕਿਸੇ ਬਾਬੀ ਨੂੰ ਕਹਿੰਦਾ ਸੀ ਪੇਸ਼ੰਤ ਕਰਾਣਾ ਉਹਨੇ ਕਿਹਾ ਜੀ ਮੇਰੀ ਕੁੜੀ ਉਹਨਾਂ ਨੂੰ ਬੱਚਾ ਨੂੰ ਛੁੱਟੀਆਂ ਹੋਣਗੀਆਂ ਫਿਰ ਆ ਜੀ ਫਿਰ ਕਰਾਓਗੇ ਤੇ ਮੁੰਡੇ ਹੁੰਦੇ ਸੀ ਘਰ ਤੋਂ ਮਦਦ ਤੇ ਉਹ ਧੀਆ ਜਦੋਂ ਆਂਦੀਆ ਫਿਰ ਮਾਪੇਨ ਜਦੋਂ ਦੁੱਖ ਹੁੰਦਾ ਉਹ ਆ ਕੇ ਸੇਵਾ ਉਹ ਕਰਦੀਆ ਦੇ ਆਰ ਬੈਸਟ ਇਨ ਸਪੋਰਟਸ ਦੇ ਆਰ ਬੈਸਟ ਇਨ ਐਜੂਕੇਸ਼ਨ ਜਿਵੇਂ ਤੁਹਾਡੇ ਜਿੰਨੇ ਵੀ ਸਾਡੇ ਹੁਣ ਕਰਿਕਟਰ ਆ ਗਏ ਸਾਡੀ ਇੰਡੀਅਨ ਜਿਹੜੀ ਪੰਜਾਬ ਦੀ ਧੀ ਹੈ ਆ ਸਾਨੂੰ ਬੜਾ ਮਾਣ ਹੈ ਉਹਦੇ ਤੇ ਵੀ ਸ਼ੁੱਡ ਮੇਕ them ਰੋਲ ਮਾਡਲਸ ਆਲਸੋ ਇਹ ਵੀ ਇੱਕ ਪੋਜ਼ਿਟਿਵ ਵੇ ਹੈ ਕਿ ਅਸੀਂ ਜਿਹੜੀ ਸਾਡੀ ਕ੍ਰਿਕਟ ਦੀ ਨੈਸ਼ਨਲ ਟੀਮ ਦੀ ਜਿਹੜੀ ਕੈਪਟਨ ਹੈ ਦੈਟਸ fromParams ਪੰਜਾਬ ਈਵਨ ਈਵਨ ਮੇਨ ਟੀਮ ਦਾ ਕੈਪਟਨ ਇਸ fromParams ਪੰਜਾਬ ਆਕੀ ਦਾ ਪੰਜਾਬ ਤੋਂ ਆ ਸੋ ਵੀ ਸ਼ੁਡ ਮੇਕ देम ਰੋਲ ਮਾਡਲਸ ਉਹਨਾਂ ਨੂੰ ਆਪਾ ਇਹਨਾਂ ਨੂੰ ਅੱਕੇ ਲੈ ਕੇ ਆਈਏ ਹਰਮਨਪ੍ਰੀਤ ਤੇ ਅਮਨਜੋਤ ਇੱਕ ਇੱਕ ਲੜਕੀ ਹੋ ਰਹੀ ਜਾਂਦਾ ਥ੍ਰੀ ਗਰਲਸ fromParams ਪੰਜਾਬ ਸੋ ਸੋ ਯੂ ਹੈਵ ਟੂ ਜੈਸਟ ਕਿ ਇੱਕ ਪਿੰਡ ਦੇ ਲੈਵਲ ਤੇ ਆਸ਼ਾ ਵਰਕਰ ਦੇ ਲੈਵਲ ਤੇ ਵਾਟ ਕੈਨ ਬੀ ਡੂ ਔਰ ਜਿਹੜੇ ਤੁਹਾਡੇ MPHW ਫੀਮੇਲ ਹੈ ਜਾਂ CHC ਹੈ ਗਿਆ ਉਹਨਾਂ ਦੇ ਲੈਵਲ ਤੇ ਕਿਹੜੇ-ਕਿਹੜੇ ਇੰਟਰਵੈਂਸ਼ਨ ਕਰੋਗੇ ਤੁਸੀਂ ਯੂ ਹੈਵ ਟੂ ਮਾਈਕਰੋ ਮੈਨੇਜਰ ਜਿਵੇਂ ਕੁਸ਼ਣ ਕੁਮਾਰ ਜੀ ਨੇ ਡਿਪਟੀ ਕੁਸ਼ਣ ਸੀਗੇ ਹੀ ਰੈਡ ਨਮਾਸ਼ਹਿਰ ਉਹਨਾਂ ਨੇ ਜਿਹੜਾ ਕਾਫੀ ਸਾਰੇ ਉਹਨਾਂ ਨੇ ਦਿੱਤਾ ਸੀਗਾ ਤੇ ਨਮਾਸ਼ਹਿਰ ਉਸ ਵੇਲੇ ਬੈਸਟ ਸੀਗਾ ਪੰਜਾਬ ਦੇ ਵਿੱਚ ਤੇ ਆਮ ਸੌਰੀ ਟੂ ਨੋਟ ਦੈਟ ਇਟਸ ਜਿਹੜਾ SBS ਨਗਰ ਹੈ ਇਟਸ ਮੱਚ ਗ੍ਰੋ ਦਾ ਸਟੇਟ ਐਵਰੇਜ ਆਲਸੋ ਇਹ 838 ਤੇ ਹੈਗਾ ਜੀ ਜਿਹੜਾ ਟੌਪ ਦੇ ਹਿਸਾਰ ਪਰ ਹੈ 975 Uh, it all depends on uh, deputy commissioner and civil servant it depends on your leadership qualities hun apa we are going to do uh, this the, punjab is the first state jede vich universal thoda health care we already have a aam aadmi clinics jinna de vich pregnancy da test hunda hai koi bhi aurat jedi hai gi oh niyamak nahi honi chahidi because both diagnostic and medication is available in aam aadmi clinics ਐਂਡ ਇਹਦੇ ਨਾਲ ਨਾਲ CHO ਕੋਲ ਵੀ ਡਾਇਗਨੋਸਟਿਕਸ ਤੇ ਮੈਡੀਕਲ ਮੈਡੀਕੇਸ਼ਨ ਅਵੇਲੇਬਲ ਹੈਗੀ ਆ No women should be pregnant this is one of the high risk nobody should be uh, pregnant lady ਕੋਈ ਵੀ ਹਾਈਪਰਟੈਂਸਿਵ ਨਹੀਂ ਹੋਣੀ ਚਾਹੀਦੀ ਕੰਟਰੋਲਡ ਹੋਣੀ ਚਾਹੀਦੀ ਆ ਜੇ ਡਾਇਬੀਟਿਕ ਹੈ ਤਾਂ ਕੰਟਰੋਲ ਹੋਣੀ ਚਾਹੀਦੀ ਆ ਜੇ ਜਸਟੇਸ਼ਨਲ ਡਾਇਬੀਟੀਜ਼ ਹੈ ਡਾਇਗਨੋਸ ਹੋਣੀ ਚਾਹੀਦੀ ਆ ਔਰ ਐਨੀ ਅਦਰ ਜਿਹੜੇ ਰਿਸਕ ਫੈਕਟਰਸ ਆਗੇ ਉਹਦੇ ਚਾਹੇ ਬ੍ਰੀਥ ਪ੍ਰੈਜੈਂਟੇਸ਼ਨ ਹੈ ਜਾਂ ਕੋਈ ਹੋਰ ਹੈਗਾ ਕੋਈ ਕਲ ਵੀ ਜਾਂ ਹੋਰ ਕੋਈ ਐਨਾਟੋਮਿਕਲ ਪ੍ਰੋਬਲਮ ਹੈਗੀ ਆ दैट शुड बी ਡਾਇਗਨੋਸ ਜਿੰਨੀਆਂ ਹਾਈ ਰਿਸਕ ਪ੍ਰੈਗਨancies ਆ ਦੇ ਸ਼ੁੱਡ ਬੀ ਗੋ ਟੂ ਡਿਸਟ੍ਰਿਕਟ ਹਸਪੀਟਲਸ ਔਰ ਇਹਦੇ ਨਾਲ ਨਾਲ ਆਪਣਾ ਡਾਕਟਰ ਕੇਂਦਰ ਆਪਣਾ ਹੋ ਗਿਆ ਨਾ ਸਪੈਸ਼ਲਿਸਟ ਆਪਾਂ ਉਹ ਕਰਨੇ ਹੈਗੇ ਆ ਅਪਾਇਨਟਮੈਂਟ ਵਾਲਾ ਉਹ ਆਲਮੋਸਟ ਸਟਾ ਫਾਈਨਲ ਹੋ ਗਿਆ ਹੈਗਾ ਜੀ ਸੋ ਯੂ ਆਰ ਅਥੋਰਾਈਜ਼ਡ ਕਿ ਤੁਸੀਂ ਤੁਹਾਡੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਸਬਡਿਵੀਜ਼ਨ ਹਸਪੀਟਲ ਐਂਡ ਜਿਹੜੇ ਸੀਐਸ ਸੀਸ ਹੈਗੇ ਆ ਉਹਨਾਂ ਦੇ ਵਿੱਚ ਜੋ ਮਸਟ ਹੈਵ ਅ ਗਾਇਨਕੋਲੋਜਿਸਟ ਪ੍ਰੋਡੈਕਟਰੀਸ਼ੀਅਨ మెడికల్ స్పెషల్స్ల్సే పార్ట్ టైం వీ విల్ పే దేమ్ వేరేస్ హండ్రెడ్ రుపీస్డి కన్సల్టేషన్ కెన్ ఫిఫ్టీ పేషెంట్స్ ఫైవ్ థౌజండ్ వర్క్ సిమిలర్లీ ఫార్జేరియన్ీఆర్ గివింగ్ ఫైవ్ హండ్రెడ్ ఇఫ్ దూ టయన్స్ కన్ టే ఆ థింక్ ఇట్స్ అ డిసెంట్ అమాౌంట్ ਬਾਕੀ ਸਾਰਾ ਕੁਝ ਉਹਨਾਂ ਦੀ ਲਾਇਬਿਲਟੀ ਨਹੀਂ ਹੈ ਮੈਡੀਸਿਨਸ ਐਵਰੀਥਿੰਗ ਵੀ ਬਿਲ ਪ੍ਰੋਵਾਈਡ سپورਟਿੰਗ ਸਟਾਫ ਵੀ ਬਿਲ ਪ੍ਰੋਵਾਈਡ ਆਲ ਕੋਈ ਬਿਜਲੀ ਦਾ ਕੋਈ ਹੋਰ ਉਹਨਾਂ ਦੀ ਕੋਈ ਲਾਇਬਿਲਟੀ ਨਹੀਂ ਹੈ ਬਟ ਯੈਸ ਦੇ ਹੈਵ ਜੇ ਕੋਈ ਉਹਨਾਂ ਦੇ ਨੈਗਲੀਜੈਂਸ ਹੁੰਦੀ ਹੈ ਜਾਂ ਕੋਈ ਹੋਰ ਹੁੰਦਾ ਉਹਨਾਂ ਨੇ ਪੋਸਟਪੇਡ ਕੇਅਰ ਵੀ ਦੇਣੀ ਹੈ ਜੇ ਉਹ ਨੂੰ ਵਿਜ਼ਿਟ ਕਰਦੇ ਆਂ देन अगेन दे ਕੈਕਟ ਪੇਡ ਫੋਰ ਥੈਟ ਜੇ ਉਹਨਾਂ ਨੇ ਆਕੂਪੇਸ਼ਨ ਨੂੰ ਦੇਖਣਾ ਹੈਗਾ देन अगेन दे ਕੈਕਟ 1500 ਰੁਪੀਸ ਜੇ देयर इज एनी ਐਨੀ ਕੋਲ ਫਾਰ ਥੈਟ ਸੋ ਥੀਸ ਸਬਸਿਡੀਆਂ ਸ਼ੁੱਡ ਬੀ ਅਵੇਲੇਬਲ Uh, we have to bring down maternal uh, mortality rate uh, at the same time we have to improve our female sex ratio te ode waste i would say ke tusi uh, use as much as positive uh, initiatives ode ch jis tarah tuhanu ke every uh, pregnancy should be registered as soon as possible then it should be tracked and asha workers nu tusi hor kise tarah analyze and certifyize kar sakte ho aur mai i have already reached to data soft for this आई राइट टू अमर एंड आई रिक्वेस्ट यू आलसो दैट यू टेक इट अपने वेरी इंपॉर्टेंट फॉर दिसंक इट्स ए ह्यूज प्रॉब्लम इंडिया इवन हरियाणा वर्स दैन एस सो इवन राजस्थान एंडर इज ए प्रेफरेंस फॉर मेल चाइल्ड एंड वी शुड इनवॉल्व द कम्युनिटी पार्टीट दैम ऑलरेडी कर रहे हैं जो घर चढ़ती है लोहड़ी करते हैं और भी जो आप कर सकते हैं ਜਿਹੜੇ ਆਪਣੇ ਸਮਾਜ ਦੇ ਵਿੱਚ ਸਾਡੀਆਂ ਹਾਫ ਆਵਰ ਡਿਪਟੀ ਕਮਿਸ਼ਨਰਸ ਆਰ ਲੇਡੀਜ਼ ਨਾ ਹਾਉਅ ਡੇਸ ਐਂਡ ਈਵਨ ਕੁਆਇਟ ਅ ਫਿਊ ਆਫ ਥੈਮ ਆਰ ਐਸਐਸਪੀਜ਼ ਆਲਸੋ ਆਰ ਕਮਿਸ਼ਨਰ ਆਫ ਪੁਲਿਸ ਆਲਸੋ ਐਟ ਦਾ ਹਾਈਰ ਪੋਜੀਸ਼ਨਸ ਸੋ ਦੇ ਆਰ ਰੀਅਲ ਗੁੱਡ ਰੋਲ ਮਾਡਲਸ ਐਂਡ ਡਾਕਟਰਸ ਇਟਸੈਲਫ ਤੁਸੀਂ ਕੋਈ ਵੀ ਇੱਕ ਰੋਲ ਮਾਡਲ ਹੋ ਜਿਹੜੇ ਤੁਸੀਂ ਸਾਡੇ ਇਲੈਕਟਰ ਹੋ ਚਾਹੇ ਸਾਡੇ ਡਾਕਟਰ ਸਤੇਂਦਰ ਆ ਇੱਕ ਹੈਡ ਹੈਗੇ ਆ ਸੋ ਸੀ ਅਪਾਇੰਟਡ ਆਊਟ ਸੋ ਯੂ ਸੀ ਦਾ ਇਨਫੋਰਮੇਸ਼ਨ ਹੈਸ ਟੂ ਕਮ ਫਰੋਮ ਯੂ i can only support you she told me that mtp kits are being misused then we intervened uh, and I, uh, i don't know how good or how bad the situation is but we can definitely make a difference so if there if you give us suggestions that this is how we can do it you can have your innovation jive assi hun sade guru teghvatar sahab to sade 357 civil surgeon sahab baithe hai inanne dr anil goel ne they did exemplary work ode vich uh, lokan nu sehat suvidha vi miliya ਔਰ ਇੱਕ ਜਿਹੜੇ ਆਮ ਆਦਮੀ ਕਲੀਨਿਕ ਔਰ ਅਮਰਜੈਂਸੀ ਸਰਵਿਸਿਜ਼ ਬਹੁਤ ਅੱਛੀ ਅਸੀਂ ਬਲੱਡ ਡੋਨੇਸ਼ਨ organ donation ਦੇ ਵਿੱਚ ਅਸੀਂ ਮਤਲਬ ਕੰਟਰੀਜ਼ ਵੀ ਕਲੇਮ ਟੂ ਦਾ 9th ਪੋਜੀਸ਼ਨ ਪਹਿਲਾਂ ਬਹੁਤ ਪਿੱਛੇ ਸੀ ਗਿਆ ਆਪਾਂ ਵੀ ਆਲਮੋਸਟ ਡਬਲਡ ਅਵਰ ਨੰਬਰਸ ਇਨ organ transplant and i am pleased to share with you that ਪੰਜਾਬ ਨੇ ਇੱਕ ਗਵਰਨਮੈਂਟ ਹਸਪੀਟਲ ਦੇ ਵਿੱਚ ਪਹਿਲਾ liver transplant ਅਸੀਂ ਕਰਤਾ 3 days back and patient is doing very well ਡਾਕਟਰ ਦਾ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲਰੀ ਸਾਇੰਸਸ ਇਟਸ ਅ ਸੈਕੰਡ ਇੰਸਟੀਚਿਊਟ ਇਨ ਪੰਜਾਬ ਆਫ ਇਟਸ ਕਾਈਂਡ ਤੇ ਇਸ ਤਰ੍ਹਾਂ ਅਸੀਂ ਇਨੀਸ਼ੀਏਟਿਵ ਲਏ ਆ ਗਿਆ ਜੀ ਇਸ ਤਰ੍ਹਾਂ ਤੁਹਾਡਾ ਸਟੈਮੀ ਹੈਗਾ ਹਾਰਟ ਅਟੈਕ ਵਾਸਤੇ ਉਹਦੇ ਵਾਸਤੇ ਤੁਸੀਂ ਸਿਵਲ ਸਰਜਨਸ ਯੂ ਆਰ ਅਵੇਅਰ ਤੁਹਾਡੇ ਸਾਰੇ ਡਿਸਟ੍ਰਿਕਟ ਹੋ ਰਹੇ ਆ ਜੀ ਹੁਣ ਥ੍ਰੋਮਬੋਲਾਈਸਿਸ ਹੋ ਰਿਹਾ ਸੋ ਦੇ ਹੈਵ ਟ੍ਰੇਨਡ ਯੂ ਸੀ ਹਾਬ ਐਂਡ ਸਪੋਕ ਦਸ ਦੇਰ ਆਰ 700 ਔਰ uh, uh, 800 ਪੀਪਲ ਟ੍ਰੇਨਡ and uh, 583 uh, patients who had uh, uh, heart attack and they needed thrombolysis that was done and then the re was done in the in the hub hospital so a lot of patients have benefited similarly for the stroke so uh, similarly for the gyne you can have collaboration this stroke and STEMI, they are working in collaboration with the private hospitals we are partners we are not competitors so wherever uh, uh, both the parties can benefit society can benefit so we are. We have an open mind on that, and MCH services. Uh, you see this is my next target, that every CSC subdivision hospital and district hospital they should have MCH services and emergency services. Now we have one thousand board doctors, so we can rationalise. You can use within your districts rationally. Uh, you can send them for training for critical care. And nursing students, you must send them, even students from private institutes, you must send them for palliative care and uh, geriatric care. So we are making arrangements for that. and uh, we are also introducing open classroom. That will be for everybody. Uh, for medical graduates and for paramedics, we are uh, the best possible experts from the uh, state as well as from the national team, those who are willing to contribute. So uh, we will recruit them and uh, you see there will be open classroom where any medical student studying in a government or a private school can benefit similarly all the nursing students. So first there will be online courses. So then we are using AI also and uh, there is a word of caution also because you see AI can tell how much HB you have, material BP without any uh, invasive procedure. So they can do almost all the tests. So I wonder what will happen when uh, people will be able to diagnose whether it's a male child or a female child. I very well remember that uh, uh, I think I was still a medical student when this ultrasound came. And the whole of Punjab was full of banners, Ladka or Ladki, it's your choice now. Right? So after 20 years, 30 years, then we realized it's a disaster. The technology is misused more often. Uh, then it was meant to be used so uh, even the ai uh, we have to be very careful about it and uh, it should be used like we are using it for uh, breast cancer we are using it for cervical cancer and for vision visual effects so it should be used for the benefit of the society not to uh, you see uh, for uh, negative things like the ultrasound is being used so ultrasound is, is it, it's a it's a very useful tool because there's no radiation in it so it can diagnose so many uh, medical conditions, but unfortunately, uh, you see, sometimes uh, uh, there is problem because your uh, date has expired, or uh, you see, some, you have you forgot to lock it, or there is some kind of a problem which is not a, uh, b with a bad intention. And those who have bad intention, they will avoid all that. You see, they will. And uh, particularly, I think recently we discovered there are very small devices, Chinese made. No? So they are portable, they are easily portable and uh, that, that's a problem. It's very, it has become more difficult to detect. So you have to be careful, but still I think really uh, uh, real intelligence uh, it's better than artificial intelligence and it should remain so. And uh, you should have all cautious, and you should be very careful, you see, when a video comes, when, uh, then it becomes very difficult for me to defend you. And uh, not only that, uh, you should be careful that the video should not be there, but you should not do what is seen in the videos. So. Why doing it? You are at a very senior position, very respectable position. There are much better ways of uh, uh, earning money. You can work more and earn more. So even the civil surgeons and the SMOs, those who are specialists, they must spend at least one or two or three days, or uh, even on those days they can spend two three hours. ਇੱਕ ਸਾਡੇ ਡਿਪਟੀ ਡਾਕਟਰ ਰਿਟਾਇਰ ਹੋਏ ਸੀ ਉਹ ਮੇਰੇ ਕੋਲ ਕਹਿੰਦੇ ਸੀ ਐਕਸਟੈਂਸ਼ਨ ਦੇ ਦਿਓ ਮੈਂ ਕਿਹਾ ਜੀ ਤੁਸੀਂ ਕੀ ਹੋ ਕਹਿੰਦੇ ਗਾਇਨੈਕੋਲੋਜਿਸ ਟਮੈਕਸ ਸੀਰੀਅਨ ਕਰਦੇ ਹੋ ਉਹ ਕਹਿੰਦੇ ਸਾਰਾ ਕੁਝ ਕਰਦੇ ਆ ਮੈਂ ਕਿਹਾ ਵਾਈਡ ਆਊਟ ਯੂ ਰਨ ਦਾ ਡੀ ਐਨ ਬੀ ਕੋਰਸ ਸੋ ਯੂ ਕੈਨ ਰਨ ਦਾ ਡੀ ਐਨ ਬੀ ਕੋਰਸ ਜਿੰਨੇ ਵੀ ਤੁਹਾਡੇ ਰਿਟਾਇਰ ਹੋਏ ਆ ਉਹਨਾਂ ਨੂੰ ਰੱਖ ਲਓ ਪ੍ਰਾਈਵੇਟ ਨੂੰ ਇਨਵੋਲਵ ਕਰ ਲਓ ਯੂ ਕੈਨ ਰਨ ਦਾ ਡੀ ਐਨ ਬੀ ਕੋਰਸ ਇਨ ਕਲੈਬੋਰੇਸ਼ਨ ਯੂ ਕੈਨ ਰਨ ਨਿਕੂ ਵਿਦ ਕਲੈਬੋਰੇਸ਼ਨ ਸੋ ਐਨੀ ਅਦਰ ਸਰਵਿਸ ਵਿਚ ਬੈਨੀਫਿਟਸ ਦਾ ਪੀਪਲ ਐਂਡ ਇਟ ਗਿਵਸ ਗੁੱਡ ਇਮੇਜ ਫਾਰ ਯੂਅਰ ਗ ਐਂਡ ਆਲਸੋ ਫਾਰ ਦਾ ਗਵਰਨਮੈਂਟ ਸੋ ਜੇ ਗਵਰਨਮੈਂਟ ਹਸਪੀਟਲ ਜਿਹੜੇ ਤੁਹਾਡੇ ਜੇ ਇਫ ਦੇ ਆਰ ਡੂਇੰਗ ਵੈਲ ਤਾਂ ਦੈਟ ਗਿਵਸ ਯੂ ਸੀ ਦੈਟ ਬੈਨੀਫਿਟਸ ਲੋਟ ਆਫ ਪੂਰ ਪੀਪਲ ਦੋਸ ਹੂ ਕੈਨ ਨਾਟ ਅਫੋਰਡ ਤੇ ਤੁਹਾਨੂੰ ਬਲੇਸਿੰਗਸ ਵੀ ਮਿਲ ਗਈਆਂ ਇਵਨ ਬਲੇਸਿੰਗਸ ਆਰ ਇੰਪੋਰਟੈਂਟ ਸੋ ਆਈ ਐਮ ਵੈਰੀ ਹੋਪਫੁਲ ਐਂਡ ਆਮ ਸ਼ੋਰ ਦੈਟ ਯੂ ਵਿਲ ਆਲ ਆਲ ਗਿਵ ਯੂਰ ਬੈਸਟ ਤੇ ਸਿਵਲ ਸਰਜਨ ਇਜ਼ ਦਾ ਹਾਰਟ ਐਂਡ ਸੋਲ ਹੁਣ ਡੈਂਗੀ ਹੈਗਾ ਤੁਹਾਡੇ ਵੱਲੋਂ ਨਾ ਅਸੀਂ ਇੱਕ ਡਿਸਟ੍ਰਿਕਟ ਤੇ ਐਥੋਰਟੀ ਭੇਜਦੇ ਆ ਪਟਿਆਲਾ ਠੀਕ ਕੀਤਾ ਹੁਣ ਤੁਹਾਡਾ ਜਿਹੜਾ ਹੈਗਾ ਉਹ ਫਰੀਦਕੋਟ ਦੇ ਵਿੱਚ ਪ੍ਰੋਬਲਮ ਹੋ ਗਈ ਹੈ ਜੇ ਮੈਨੂੰ ਫਰੀਦਕੋਟ ਇਜ਼ ਵੈਰੀ ਬੈਡ ਨਾਓ ਮੋਰ ਥੈਨ 50% ਕੇਸਸ ਆ ਫਰਮ ਵਨ ਡਿਸਟ੍ਰਿਕਟ ਸੋ ਯੂ हैव टू बी ਵੈਰੀ ਕੇਅਰਫੁਲ ਅਬਾਊਟ ਆਲ ਥਿਸ ਕੀਪ ਅ ਆਈ ਓਨ ਏਵਰੀ ਆਲ ਦਾ ਨੈਸ਼ਨਲ ਪ੍ਰੋਗਰਾਮਸ ਐਂਡ ਥੇਰ ਆ ਯੂ ਸੀ ਮਦਰ ਐਂਡ ਚਾਈਲਡ ਥੀਜ਼ ਆ ਟੂ ਵਰ ਵੈਰੀ ਇੰਪੋਰਟੈਂਟ ਸਿਟੀਜ਼ਨਸ ਆਈ ਵੁੱਡ ਸੇ So no child should be anemic now. You have the diagnostic. Of, uh, I mean, for this available in Ahmadmi clinics in primary care. This is for the first time that the diagnostics are available in primary care. No other state provides that, I suppose. So no pregnant women should be. Nobody should be. You see, nobody there should be. Uh, not be anyone who has hypertension or diabetes or obesity, but the person doesn't know it. Your duty is to tell them that you are hypertensive and take this medicine if. After that, person doesn't take. You are justified. You see, then it's not your fault. But uh, it should not happen that the persons are not aware. Most of them, as it used to be the case uh, when I uh, used to hold eye camps. So I will always see if I operate hundred cases, there will be two, three people who are diabetic, five, six people who are hypertensive, but they were not even aware. Forget about taking medication. There were ten people who had either diabetes or hypertension. They were taking medication, but not regularly. not very else ignore so these are the things which need to change so you are the persons ਤੁਸੀਂ ਆਪਣੇ ਜਿਹੜੇ ਤੁਹਾਡੇ ਮੈਡੀਕਲ ਕਲੀਨਿਕ ਵਾਲੇ ਉਹਨਾਂ ਨੂੰ ਕਹੋ ਜੇ ਤੁਸੀਂ ਕੇਸਸ ਵਧਾਣੇ ਹੈਗੇ ਆਪਣੇ ਸਾਰੇ ਸਕੂਲਾਂ ਦੇ ਬੱਚੇ ਬੁਲਾ ਕੇ ਉਹਨਾਂ ਦਾ ਐਚਬੀ ਚੈੱਕ ਕਰਦੇ ਹੋ ਉਹਨਾਂ ਦੀ ਵਿਜ਼ਨ ਚੈੱਕ ਕਰਦੇ ਹੋ ਉਹਨਾਂ ਦੀ ਹਾਈਟ ਚੈੱਕ ਕਰਦੇ ਹੋ ਉਹਨਾਂ ਦਾ ਤੁਸੀਂ ਸਟੈਂਟਿੰਗ ਵੇਸਟਿੰਗ ਜਿਹੜੀ ਹੈਗੀ ਆ ਉਹਨਾਂ ਦਾ ਐਚਬੀ ਚੈੱਕ ਕਰਦੇ ਹੋ ਵਿਜ਼ਨ ਹੋ ਗਈ ਹਾਈਟ ਹੋ ਗਈ weight ਹੋ ਗਿਆ ਸਟੈਂਟਿੰਗ ਵੇਸਟਿੰਗ ਤੁਸੀਂ ਯੂ ਕੈਨ ਓਵਰਕਮ ਦਿਸ so similarly for our pregnant women or people 40 plus they should have spectacle reading glasses And their BP and sugar should be checked because it's available now with you. So, A, for corners, we have NCD, similarly for uh, vector-borne diseases. So, now you have all the facilities and amenities, you must use them. Uh, I hope that by next year, uh, Punjab uh, should be better than the national average. So, I want to see Punjab at the top.